ਸਿਰੀ ਰਾਗ ਮਹੱਲਾ ਪੰਜਵਾ ਪੈ ਪਾਈ ਮਨਾਈ ਸੋਏ ਜੀਉ ਸਤਿਗੁਰੂ ਪੁਰਖ ਮਲਾਇ ਤਿਸ ਜੇ ਵੜਿਆ ਬਨ ਨਾ ਕੋਏ ਜੀਉ ਰਹਾਉ ਗੁਸਾਈ ਮਹਿੰਡਾ ਇਠੜਾ ਅੰਮ ਅੱਬੇ ਥਾਮ ਮਿੱਠੜਾ ਭੈਣ ਭਾਈ ਸਭ ਸੱਜਣਾ ਤੁਧ ਜੇ ਹਾ ਨਾਹੀ ਕੋਏ ਜੀਉ ਤੇਰਾ ਹੁਕਮੇ ਸਾਮਣ ਆਇਆ ਮੈਂ ਸਤ ਕਾ ਹਲ ਜੋ ਆਇਆ ਨਾਉ ਬੀਜਣ ਲੱਗਾ ਆਸ ਕਰ ਹਰ ਬੋਹਲ ਬਖਸ਼ ਜਮਾਏ ਜੀਉ ਹਉ ਗੁਰ ਮਿਲੇ ਇੱਕ ਪਛਾਣ ਦਾ ਦੁਈ ਆ ਕਾਗਲ ਚੇਤਨਾ ਜਾਣਦਾ ਹਰ ਇੱਕ ਤੈਕਾਰ ਲਾਉਣ ਜਿਉ ਭਾਵੇਂ ਤਿਵੇਂ ਨਿਭਾਏ ਜੀਉ ਤੁਸੀਂ ਭੋਗੇ ਹੋ ਪੁੰਚੋ ਹੋ ਭਾਈ ਹੋ ਗੁਰ ਦੀ ਬਾਣ ਕਵਾਏ ਪੈਨਾਈਓ ਹਉ ਹੋ ਆ ਮਾਹਰ ਪਿੰਡ ਦਾ ਬਾਨਿਆਂ ਦੇ ਪੰਜ ਸ਼੍ਰੀਕ ਜੀਉ ਹਉ ਆਇਆ ਸਾਮੇ ਤੇ ਹੰਡਿਆ ਪੰਜ ਕਿਰਸਾਨ ਮੁਜੇ ਰੇ ਮਹੰਡਿਆ ਕੰਨ ਕੋਈ ਕੱਢ ਨਾ ਹੰਗਈ ਨਾਨਕ ਬੁਟਾ ਕੋ ਗਗਰਾਉ ਜਿਉ ਹਉ ਵਾਰੀ ਘੁੰਮਾਂ ਜਾਮਦਾ ਇਕ ਸਾਹ ਤੁਧ ਧਿਆਏ ਦਾ ਉੱਜੜ ਥਿਓ ਵਸਾਇਓ ਹਉ ਤੁਧ ਵਿਟਹੁ ਕੁਰਬਾਨ ਜਿਉ ਹਰ ਇੱਠੈ ਨਿਤ ਧਿਆਏਂਦਾ ਮਨ ਚਿੰਦੀ ਸੋ ਫਲ ਪਾਏਂਦਾ ਸਭੇ ਕਾਜ ਸੁਆਰਿਅਨ ਲਾਹੀਅਨ ਮਨ ਕੀ ਭੁਖ ਜਿਉ ਮੈਂ ਛੱਡਿਆ ਸਭ ਤੰਦੜਾ ਗੁਸਾਈ ਸੇਵੀ ਸੱਚੜਾ ਨਉ ਨਿਦ ਨਾਮ ਨਿਧਾਨ ਹਰ ਮੈਂ ਪੱਲੇ ਬਦਾ ਸ਼ਿਕ ਜਿਉ ਮੈਂ ਸੁਖੀ ਹੂੰ ਸੁਖ ਪਾਇਆ ਗੁਰ ਅੰਤਰ ਸ਼ਬਦ ਵਸਾਇਆ ਸਤਗੁਰ ਪੁਰਖ ਵੇਖਾਲਿਆ ਮਸਤਕ ਤਰਕੇ ਹੱਥ ਜਿਉ ਮੈਂ ਬੱਦੀ ਸੱਚ ਧਰਮਸਾਲ ਹੈ ਗੁਰ ਸਿੱਖਾਂ ਲਹਿੰਦਾ ਪਾਲ ਕੈ ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਮ ਨਿਮ ਲੱਗਾ ਪਾਏ ਜੀਉ ਸੁਣ ਗੱਲਾਂ ਗੁਰ ਪਹਿ ਆਇਆ ਨਾਮ ਦਾ ਨਿਸ਼ਾਨ ਦੜਾਇਆ ਸਭ ਮੁਕਤ ਹੋਵਾ ਸਹਸਾਰ ਦਾ ਨਾਨਕ ਸੱਚੀ 베ੜੀ ਝਾੜ ਜੀਉ ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜੀਉ ਦੇ ਕੰਨ ਸੁਣ ਹੋ ਅਰਦਾਸ ਜੀਉ ਹਉਕ ਵਜਾਏ ਸਭ ਡਿੱਠੀਆਂ ਤੁਸ ਆਪੇ ਲਇਨ ਛਡਾਏ ਜੀਓ ਹੁਣ ਹੁਕਮ ਹੋਆ ਮਿਹਰਮਾਨ ਦਾ ਪੈ ਕੋਈ ਨ ਕਿਸੈ ਰਿ ਜਾਣਦਾ ਸਭ ਸੁਖਾਲੀ ਬੁੱਠੀਆਂ ਤੇ ਉਹ ਆਹਲੇ ਮੀਰਾਜ ਜੀਓ ਚਿਮ ਚਿਮ ਅਮਰਤ ਵਰਸਦਾ ਬੁਲਾਇਆ ਬੂਲੀ ਖਸਮ ਦਾ ਬਹੁ ਮਾਨ ਕੀਆ ਤੂ ਦੇ ਉਪਰੇ ਤੂੰ ਆਪੇ ਪਾਏ ਥਾਏ ਜੀਓ ਤੇਰਿਆਂ ਭਗਤਾਂ ਭੁਖ ਸਦ ਤੇਰੀਆਂ ਹਰ ਲੋਚਾ ਪੂਰਨ ਮੇਰੀਆਂ ਦੇਹੋ ਦਰਸ ਸੁਖ ਦਾਤਿਆ ਮੈਂ ਗਲ ਵਿੱਚ ਲੈ ਹੋ ਮਲਾਈ ਜੀਉ ਤੁਧ ਜੇਵੜ ਅਵਰ ਨਾ ਪਾਲਿਆ ਤੂੰ ਦੀਪ ਲੋ ਪਇਆ ਲਿਆ ਤੂੰ ਥਾਨਤ ਨੰਤਰ ਰਵ ਰਹਿਆ ਨਾਨਕ ਭਗਤਾਂ ਸਾਚੇ ਆਧਾਰ ਜੀਉ ਥਉ ਗਸਾਈ ਦਾ ਪਹਿਲਵਾਨੜਾ ਮੈਂ ਗੁਰ ਮਿਲਿ ਉਚ ਦਮਾਲੜਾ ਸਭ ਹੋਈ ਸਿੰਜ ਇਕੱਠੀਆਂ ਦਈਓ ਬੈਠਾ ਵੇਖੈ ਆਪ ਜੀਓ ਬਾਤ ਵਜਨ ਟਮਕ ਪੇਰੀਆਂ ਮਲ ਲੱਥੇ ਲੈਂਦੇ ਫੇਰੀਆਂ ਨੇਹਤੇ ਪੰਜ ਜਵਾਨ ਮੈਂ ਗੁਰਥਾ ਪੀ ਦਿੱਤੀ ਕੰਡ ਜੀਓ ਸਭ ਇਕੱਠੇ ਹੋਏ ਆਇਆ ਕਰ ਜਾਸਨ ਬਾਤ ਵਟਾਇਆ ਗੁਰਮਖ ਲਾਹਾ ਲੈ ਗਏ ਮਨ ਮੁਖ ਚੱਲੇ ਮੂਲ ਗਵਾਏ ਜੀਓ ਤੂੰ ਵਰਨਾ ਚਿਹਨਾ ਬਾਹਰਾ ਹਰ ਜਿਸ ਹੈ ਹਾਜ਼ਰ ਜਾਹਰਾ ਸੁਣ ਸੁਣ ਤੁਜੈ ਧਿਆਇ ਦੇ ਤੇਰੇ ਭਗਤ ਰਤੇ ਗੁਣਤਾਸ ਜੀਉ ਮੈਂ ਜੁਗ ਜੁਗ ਦਈਐ ਸੇਵੜੀ ਗੁਰ ਕੱਟੀ ਮਹਿੰਦੀ ਜੇਵੜੀ ਹਉ ਬਾਹੜ ਸਿੰਜਨਾ ਨਚੋ ਨਾਨਕ ਅਉਸਰ ਲੱਦਾ ਪਾਲ ਜੀਉ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸ੍ਰੀ ਰਾਗ ਮਹੱਲਾ ਪਹਿਲਾ ਪਹਿਰੀ ਘਰ ਪਹਿਲਾ ਪਹਿਲਾ ਪਹਿਰੇ ਰਹਿਣ ਕੈ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਵहास ਉਰਦ ਤਪ ਅੰਤਰ ਕਰੇ ਵਣਜਾਰਿਆ ਮਿੱਤਰਾ ਖਸਮ ਸੀਤੀ ਅਰਦਾਸ ਖਸਮ ਸੀਤੀ ਅਰਦਾਸ ਵਿਖਾਣੇ ਉਰਦ ਧਿਆਨ ਲਿਵ ਲਾਗਾ ਨਾਮ ਅਰਜਾਦ ਆਇ ਕਲ ਭੀਤਰ ਵਾਹੜ ਜਾਸੀ ਨਾਂਗਾ ਜੈਸੀ ਕਲਮ ਬੁੜੀ ਹੈ ਮਸਤਕ ਤੈਸੀ ਜਿੜੇ ਪਾਸ ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰੈ ਹੁਕਮ ਪਇਆ ਗਰਭਾਸ ਦੂਜੇ ਪਹਿਰੈ ਰਹਿਣ ਕੈ ਬਣਜਾਰਿਆ ਮਿੱਤਰਾ ਵਿਸਰਗਿਆ ਧਿਆਨ ਹੱਥੋਂ ਹੱਥ ਨਚਾਈਐ ਬਣਜਾਰਿਆ ਮਿੱਤਰਾ ਜਿਉ ਜਸੁ ਸੁਧਾ ਕਰ ਕਾਨ ਹੱਥੋਂ ਹੱਥ ਨਚਾਈਐ ਪ੍ਰਾਣੀ ਮਾਤ ਕਹਿ ਸੁਤ ਮੇਰਾ ਚੇਤ ਅਚੇਤ ਮੂੜ ਮਨ ਮੇਰੇ ਅੰਤ ਨਹੀਂ ਕਛ ਤੇਰਾ ਜਿਨ ਰਚ ਰਚਿਆ ਤਿਸਹਿ ਨਾ ਜਾਣੈ ਮਨ ਭੀਤਰ ਧਰ ਗਿਆਨ ਕਹੋ ਨਾਨਕ ਪ੍ਰਾਣੀ ਦੂਜੈ ਪਹਿਰੈ ਵਿਸਰ ਗਿਆ ਧਿਆਨ ਤੀਜੈ ਪਹਿਰੈ ਰੈਣਕੈ ਵਣ ਜਾ ਰਿਆ ਮਿੱਤਰਾ ਤਨ ਜੋਬਨ ਸਿਉ ਚੇਤਾ ਹਰਿ ਕਾ ਨਾਮ ਨਾ ਚੇਤਿ ਹੀ ਵਣ ਜਾ ਰਿਆ ਮਿੱਤਰਾ ਬੱਦਾ ਛੁਟ ਹੈ ਜੀਤਾ ਹਰ ਕਾ ਨਾਮ ਨਾ ਚੀਤੇ ਪ੍ਰਾਣੀ ਵਿਕਲ ਭਇਆ ਸੰਗ ਮਾਇਆ ਤਨ ਸਿਉ ਰਤਾ ਜੋਬਨ ਮਤਾ ਅਹਲਾ ਜਨਮ ਗਵਾਇਆ ਧਰਮ ਸੇਤੀ ਵਪਾਰ ਨ ਕੀਤੋ ਕਰਮ ਨ ਕੀਤੋ ਮੇਤਾ ਕਹੋ ਨਾਨਕ ਤੀਜੇ ਪਹਿਰੇ ਪ੍ਰਾਣੀ ਤਨ ਜੋਬਨ ਸਿਉ ਚੇਤਾ ਚੌਥੇ ਪਹਿਰੇ ਰਹਿਣ ਕੈ ਬਨਜਾਰਿਆ ਮਿੱਤਰਾ ਲਾਵੀ ਆਇਆ ਖੀਤ ਜਾਂ ਜਮ ਪਕੜ ਚ ਲਾਇਆ ਬਣ ਜਾ ਰਿਆ ਮਿੱਤਰਾ ਕਿਸੈ ਨਾ ਮਿਲਿਆ ਭੀਤ ਭੀਤ ਚੇਤ ਹਰ ਕਿਸੈ ਨਾ ਮਿਲਿਉ ਜਾਂ ਜਮ ਪਕੜ ਚ ਲਾਇਆ ਝੂਠਾ ਅਰਦਨ ਹੋਆ ਦਵਾਲੈ ਖਿਨ ਮਹਿ ਭਇਆ ਪਰਾਇਆ ਸਾਈ ਪਸਤ ਪ੍ਰਾਪਤ ਹੋਈ ਜਿਸ ਸਿਉ ਲਾਇਆ ਹੀਤ ਕਹੋ ਨਾਨਕ ਪ੍ਰਾਣੀ ਚੌਥੈ ਪਹਿਰੈ ਲਾਵੀ ਲੁਣੇ ਅੱਖੀ ਤਾ ਸ੍ਰੀ ਰਾਗ ਮਹੱਲਾ ਪਹਿਲਾ ਪਹਿਲਾ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਬਾਲਕ ਬੁੱਧ ਅਚੇਤਾ ਠੀਰ ਪੀਐ ਖੇਲਾਈਐ ਬਣਜਾਰਿਆ ਮਿੱਤਰਾ ਮਾਤ ਪਿਤਾ ਸੁਤਹਿ ਤਾ ਮਾਤ ਪਿਤਾ ਸੁਤ ਨੇਹੁ ਕਨੇਰਾ ਮਾਇਆ ਮੋਹ ਸਬਾਈ ਸੰਜੋਗੀ ਆਇਆ ਕਿਰਤ ਕਮਾਇਆ ਕਰਨੀ ਕਾਰ ਕਰਾਈ ਰਾਮ ਨਾਮ ਮਿਨ ਮੁਕਤ ਨਾ ਹੋਈ ਬੂਢੀ ਦੂਜਾ ਹੈ ਤਾ ਕਹੋ ਨਾਨਕ ਪ੍ਰਾਣੀ ਪਹਿਲਾ ਪਹਿਰੈ ਛੂ ਟਹਿਗਾ ਹਰ ਚੇਤਾ ਦੂਜਾ ਪਹਿਰੈ ਰੈਣਕੇ ਬਨਜਾਰਿਆ ਮਿੱਤਰਾ ਪਰ ਜੋ ਬਨ ਮੈਂ ਮਤ ਅਹੰਸ ਕਾਮ ਵਿਆਪਿਆ ਬਨਜਾਰਿਆ ਮਿੱਤਰਾ ਅੰਦੁਲੇ ਨਾਮ ਨਾ ਚੇਤਾ ਰਾਮ ਨਾਮ ਘਟ ਅੰਤਰ ਨਾਹੀ ਹੋਰ ਗਿਆਨ ਰਸ ਕਸ ਮੀਠੇ ਗਿਆਨ ਧਿਆਨ ਗੁਣ ਸੰਜਮ ਨਾਹੀ ਜਨਮ ਮਰ ਹੋਗੇ ਝੂਠੇ ਤੀਰਥ ਵਰਤ ਸੁਚ ਸੰਜਮ ਨਾਹੀ ਕਰਮ ਧਰਮ ਨਹੀਂ ਪੂਜਾ ਨਾਨਕ ਭਾਏ ਭਗਤ ਨਿਸਤਾਰਾ ਦੁਬਧਾ ਵਿਆਪੈ ਦੂਜਾ ਤੀਜੈ ਪਹਿਰੇ ਰਹਿਣ ਕੈ ਬਣਜਾਰਿਆ ਮਿੱਤਰਾ ਸਰ ਹੰਸ ਉਲੱਥੜੀ ਆਈ ਜੋ ਬਨ ਘਟੈ ਜਰੂਆ ਜਿਨੈ ਬਣਝਾਰਿਆ ਮਿੱਤਰਾ ਆਮ ਘਟੈ ਦਿਨ ਜਾਈ ਹੰਤਕਾਲ ਪਛਤਾਸੀ ਅੰਦਲੀ ਜਾਂ ਜਮ ਪਕੜ ਚਲਾਇਆ ਸਭ ਕਿਛੇ ਆਪਣਾ ਕਰ ਕਰ ਰਾਖਿਆ ਖਿਨਮਹਿ ਭਇਆ ਪਰਾਇਆ ਬੁੱਧਵਸਰ ਜੀ ਗਈ ਸਿਆਣਪ ਕਰੇ ਅਵਗਣ ਪਛਤਾਇ ਕਹੋ ਨਾਨਕ ਪ੍ਰਾਣੀ ਤੀਜੈ ਪਹਿਰੈ ਪ੍ਰਭ ਚਿਤ ਹੋ ਲਿਵ ਲਾਈ ਚੌਥੇ ਪਹਿਰੇ ਰੈਣਕੇ ਬਨਜਾਰਿਆ ਮਿੱਤਰਾ ਬਿਰਧ ਭਇਆ ਤਨ ਖੀਨ ਅੱਖੀ ਅੰਧ ਨਾ ਦੀਸਈ ਬਨਜਾਰਿਆ ਮਿੱਤਰਾ ਕੰਨੀ ਸੁਣੈ ਨਾ ਵੈਣ ਅੱਖੀ ਅੰਧ ਜੀਬ ਰਸ ਨਾਹੀ ਰਹੀ ਪਰਾ ਕੋ ਤਾਣਾ ਗੁਣੀ ਅੰਤਰ ਨਾਹੀ ਕਿਉ ਸੁਖ ਪਾਵੇ ਮਨ ਮੁਖਿ ਆਵਣ ਜਾਣਾ ਖੜ ਪੱਕੀ ਕੁੜ ਭਜੈ ਬਿਨਸੈ ਆਏ ਚੱਲੇ ਕਿਆ ਮਾਨ ਕਹੋ ਨਾਨਕ ਪ੍ਰਾਣੀ ਚੌਥੇ ਪਹਿਰੇ ਗੁਰਮੁਖ ਸ਼ਬਦ ਪਛਾਣ ਓੜਕ ਆਇਆ ਤਿੰਨ ਸਾਹਿਆ ਵਣਜਾਰਿਆ ਮਿੱਤਰਾ ਜਰ ਜਰਵਾਣਾ ਕੰਨ ਇਕ ਰਤੀ ਗੁਣ ਨਾ ਸਮਾਨਿਆ ਵਣਜਾਰਿਆ ਮਿੱਤਰਾ ਅਬਗਣ ਖੜਸਨ ਬੰਨ ਗੁਣ ਸੰਜਮ ਜਾਵੇ ਚੋਟ ਨਾ ਖਾਵੇ ਨਾ ਤਿਸ ਜੰਮਣ ਮਰਨਾ ਕਾਲ ਜਾਲ ਜਮ ਜੋਹੀ ਨਾ ਸਾਕੇ ਬਾਈ ਭਗਤ ਭੈ ਤਰਨਾ ਪਤ ਸੀਤੀ ਜਾਵੇ ਸਹਿਜ ਸਮਾਵੇ ਸਗਲੇ ਦੁੱਖ ਮਟਾਵੇ ਕਹੋ ਨਾਨਕ ਪ੍ਰਾਣੀ ਗੁਰਮੁਖ ਛੂਟੈ ਸਾਚੇ ਤੇ ਪਤ ਪਾਵੇ